ਪਹਿਲਾਂ ਤਾਂ ਸਾਰੇ ਯਾਦਾਂ ਤਾਜ਼ੀਆਂ ਕਰੋ ਜੀ, ਰੋਪੜ ਕਾਲਜ, ਸਰਕਾਰੀ ਕਾਲਜ, ਜਿਹੜੇ ਜਿਹੜੇ ਵੀ ਮੁੰਡੇ ਕੁੜੀਆਂ ਪੜ੍ਹੇ ਆ, ਭਾਵੇਂ ਨੌਕਰੀ ਲੱਗ ਚੁੱਕੇ ਆ। ਅੱਜ ਤੁਹਾਨੂੰ ਸਾਰਿਆਂ ਨੂੰ ਆਪਾਂ ਡਿਫਰੈਂਟ ਕੁਝ ਖਿਲਾਉਂਦੇ ਆ। ਰੋਪੜ ਕਾਲਜ, ਸਰਕਾਰੀ ਕਾਲਜ, ਤੁਸੀਂ ਦੇਖ ਸਕਦੇ ਹੋ, ਸਾਰਿਆਂ ਦੀ ਯਾਦਾਂ ਬਹੁਤ ਜੁੜੀਆਂ ਹੋਣਗੀਆਂ ਰੋਪੜ ਕਾਲਜ ਦੇ ਨਾਲ। ਬਿਲਕੁਲ ਉਹਦੇ ਅੱਗੇ ਅੱਜ ਤੁਹਾਨੂੰ ਕੁਝ ਖਾਣੇ ਦੇ ਵਿੱਚ ਆਪਾਂ ਡਿਫਰੈਂਟ ਖਿਲਾਉਂਦੇ ਆ। ਸੋ ਬਹੁਤ ਸੋਹਣੀ ਜਿਹੜੀ ਸਟਾਲ ਸਾਡੇ ਸਰਦਾਰ ਜੀ ਨੇ ਲਗਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਮੈਂ ਜ਼ਰੂਰ ਰਿਕੁਐਸਟ ਕਰਦਾ, ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਭਰਾ ਕੋਈ ਵੀ ਕੰਮ ਸ਼ੁਰੂ ਕਰਦੇ ਆ, ਭਾਵੇਂ ਫਾਸਟ ਫੂਡ ਦਾ, ਭਾਵੇਂ ਕੋਈ ਵੀ ਹੋਵੇ, ਜ਼ਰੂਰ ਆਪਾਂ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਹੁੰਦੇ ਆ, ਆਪਾਂ ਜ਼ਰੂਰ ਪਹੁੰਚੀਏ। ਪ੍ਰਵਾਸੀਆਂ ਨੂੰ ਵੀ ਆਪਾਂ ਸਪੋਰਟ ਕਰਦੇ ਆ, ਆਪਣੇ ਪੰਜਾਬੀ ਭਰਾਵਾਂ ਨੂੰ ਵੀ ਆਪਣਾ ਹੱਕ ਬਣਦਾ ਹੈ। ਸੋ ਆਪਾਂ ਜਾ ਕੇ ਇਹਨਾਂ ਕੋਲ ਜਾਈਏ, ਟੇਸਟ ਕਰੀਏ ਤੇ ਰੇਟਿੰਗ ਦਈਏ। ਸੋ ਕੁਝ ਡਿਫਰੈਂਟ ਇੱਥੇ ਆ, ਕੀ ਕੀ ਡਿਫਰੈਂਟ ਆ? ਸੈਲਡ ਹੈ, ਹੋਰ ਬਹੁਤ ਕੁਛ ਆ, ਸੈਂਡਵਿਚ ਆ, ਜੋ ਵੀ ਤੁਹਾਡਾ ਖਾਣ ਨੂੰ ਜੀ ਕਰਦਾ ਨਾ। ਟੇਸਟ ਅਤੇ ਰੇਟ ਬਹੁਤ ਲਾਜਵਾਬ ਨੇ, ਪਰ ਕੁਆਲਿਟੀ ਦੇ ਵਿੱਚ ਕੋਈ ਸਮਝੌਤਾ ਨਹੀਂ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਦੇਖੋ ਪੂਰੀ ਵੀਡੀਓ ਤੇ ਸਾਡੇ ਭਰਾ ਨੂੰ ਸਪੋਰਟ ਕਰੋ। ਕਰਦੇ ਹਾਂ ਪੂਰੀ ਗੱਲਬਾਤ ਇਸ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਐਂਕਰ JRC Rajput. ਮੇਰੀ ਵੀਡੀਓਜ਼ ਦੇ ਉੱਪਰ, ਬਲੌਗ ਦੇ ਉੱਪਰ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤਾਂ ਦੇਖੋ ਜੀ, ਸਰਕਾਰੀ ਕਾਲਜ ਰੋਪੜ ਕਿੰਨਾ ਸੋਹਣਾ ਹੋ ਗਿਆ। ਜਿਹੜੇ ਜਿਹੜੇ ਕਾਲਜ ਪੜ੍ਹੇ ਉਹ ਵੀ ਸਾਰੇ ਜ਼ਰੂਰ ਦੱਸਿਓ। ਆ ਪਿੱਛੇ ਹੋਸਟਲ ਆ। ਆ ਸਾਡੇ ਵੀਰ ਜੀ ਇੱਕ ਨਵੀਂ ਜਿਹੀ ਰੇਹੜੀ ਲਾ ਕੇ ਖੜੇ ਆ, ਬੜੇ ਪ੍ਰਭਾਵਿਤ ਹੋਇਆ। ਮੈਂ ਕਿਹਾ ਚਲੋ ਦਾ ਗਰੀਨ ਪਲੇਟ ਤੇ ਕੀ ਕੀ ਸਮਾਨ ਹੈ ਇੱਥੇ, ਆਪਾਂ ਉਹ ਵੀ ਪਤਾ ਕਰਦੇ ਆ ਵੈਸੇ ਤੇ ਗੱਲਬਾਤ ਕਰਦੇ ਆ। ਸਾਡੇ ਵੀਰ ਜੀ ਖੜੇ ਆ। ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ।
ਜੀ ਖਾਲਸਾ ਜੀ ਫਤਿਹ ਜੀ।
ਹੋਰ ਸੁਣਾਓ ਜੀ ਪਹਿਲਾਂ, ਕੀ ਹਾਲ ਚਾਲ ਹੈ ਜੀ?
ਚੜ੍ਹਦੀ ਕਲਾ ਬਾਬਾ ਜੀ।
ਕੁਛ ਨਵਾਂ ਲੈ ਕੇ ਆਏ ਹੋ, ਕੀ ਲੈ ਕੇ ਆਏ ਹੋ ਰੋਪੜ ਵਾਲਿਆਂ ਵਾਸਤੇ?
ਜੀ ਮੈਂ ਲੈ ਕੇ ਆਇਆ ਥੋੜਾ ਜਿਹਾ ਹੈਲਥ ਕੌਨਸ਼ੀਅਸ ਬੰਦਿਆਂ ਲਈ, ਆਇਲ ਫ੍ਰੀ ਆ ਤੇ ਜਿਹੜੇ ਅੱਜ ਕੱਲ ਚੱਲਦਾ ਮੇਯੋਨੀਜ਼ ਫ੍ਰੀ ਆ, ਮੋਜ਼ਰੇਲਾ ਚੀਜ਼ ਉਹ ਫ੍ਰੀ ਆ।
ਆ ਰੋਪੜ ਕਾਲਜ ਤੁਸੀਂ ਮਤਲਬ ਅੱਗੇ ਖੜੇ ਹੋ, ਕਿੰਨੇ ਕੁ ਟਾਈਮ ਤੋਂ ਰੇਹੜੀ ਲਾਉਣ ਲੱਗੇ ਹੋ?
ਜੀ ਸਰ, ਮੈਨੂੰ ਹੋ ਗਿਆ 5 ਕੁ ਮਹੀਨੇ ਹੋ ਗਏ ਆ ਲਗਭਗ।
ਅੱਛਾ, ਮਤਲਬ ਨਵਾਂ ਹੀ ਕੰਮ ਸ਼ੁਰੂ ਕਰਿਆ ਲਿਆ।
ਜੀ ਹਾਂਜੀ ਸਰ।
ਤੇ ਕਿੱਦਾਂ ਰਿਸਪੌਂਸ ਰਿਹਾ ਰੋਪੜ ਵਾਲਿਆਂ ਦਾ?
ਰਿਸਪੌਂਸ ਸਰ ਚੜ੍ਹਦੀ ਕਲਾ ਚ ਆ।
ਚੜ੍ਹਦੀ ਕਲਾ ਜੀ?
ਜੀ ਹਾਂਜੀ।
ਸੋ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਆ।
ਹਾਂਜੀ ਹਾਂਜੀ।
ਸੋ ਆਪਣਾ ਨਾਮ ਦੱਸਿਓ, ਸ਼ੁਭ ਨਾਮ।
ਜੀ ਮੇਰਾ ਨਾਮ ਹੈਗਾ ਗੁਰਪ੍ਰੀਤ ਸਿੰਘ।
ਅੱਛਾ, ਤੁਸੀਂ ਕਿੱਥੋਂ ਦੇ ਹੋ ਬੇਸਿਕਲੀ?
ਬੇਸਿਕਲੀ ਮੈਂ ਨਵਾਂ ਸ਼ਹਿਰ ਤੋਂ ਆ।
ਠੀਕ ਆ ਜੀ।
ਪਰ ਇੱਥੇ ਅਸੀਂ
ਨਵਾਂ ਸ਼ਹਿਰ ਖਾਸ ਜਾਂ ਨਾਲ ਪਿੰਡ ਪੈਂਦਾ?
ਪਿੰਡ ਪੈਂਦਾ ਜੀ ਭਾਜੀ।
ਠੀਕ ਹੈ ਜੀ, ਕਿਹੜਾ ਪਿੰਡ ਆ?
ਚੱਕਦਾਨਾ ਪਿੰਡ ਆ ਭਾਜੀ।
ਚੱਕਦਾਨਾ ਪਿੰਡ ਨਵਾਂ ਸ਼ਹਿਰ ਤੋਂ। ਹੁਣ ਕਿੱਥੇ ਰਹਿ ਰਹੇ ਹੋ? ਉਰੇ ਰਹਿ ਰਹੇ ਹੋ ਰੋਪੜ?
ਹੁਣ ਇੱਥੇ ਰੋਪੜ 'ਚ ਹੀ ਰਹਿ ਰਹੇ ਹਾਂ ਭਾਜੀ।
ਚਲੋ ਬਹੁਤ ਵਧੀਆ। ਤੇ ਕੀ ਟਾਈਮਿੰਗ ਹੁੰਦੀ ਹੈ, ਕਿੰਨੇ ਕੁ ਵਜੇ ਇੱਥੇ ਆ ਜਾਂਦੇ ਤੁਸੀਂ?
ਟਾਈਮਿੰਗ ਭਾਜੀ ਹੈਗੀ 10 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ।
ਅੱਛਾ, ਸਵੇਰੇ 10 ਵਜੇ ਆ ਜਾਂਦੇ ਆ?
ਜੀ ਹਾਂਜੀ।
ਛੁੱਟੀ ਵਾਲਾ ਦਿਨ ਕੋਈ?
ਸੰਡੇ ਹੁੰਦਾ ਭਾਜੀ, ਐਤਵਾਰ।
ਠੀਕ ਆ।
ਜੀ ਭਾਜੀ।
ਤੇ ਮੈਂ ਦੇਖਿਆ ਵੀ ਤੁਸੀਂ ਜਿਹੜਾ ਬਣਾਉਂਦੇ ਮੌਕੇ ਤੇ ਹੀ ਬਣਾਉਂਦੇ ਇੱਥੇ, ਸੌਸਸ ਵਗੈਰਾ ਪਈਆਂ ਜਾਂ ਸਮਾਨ ਵਗੈਰਾ ਪਿਆ?
ਜੀ ਹਾਂਜੀ ਭਾਜੀ, ਜਿੱਦਾਂ ਹੀ ਆਰਡਰ ਆਉਂਦਾ ਉਹ, ਕਿਉਂਕਿ ਗਰਮ ਚੀਜ਼ ਹੁੰਦੀ ਹੈ ਭਾਜੀ, ਸੈਂਡਵਿਚਸ ਆ, ਉਹ ਘੱਟੋ ਘੱਟ 15 ਮਿੰਟ ਹੀ ਚੱਲਦੇ ਆ ਭਾਜੀ, ਉਸ ਤੋਂ ਬਾਅਦ ਫਿਰ ਉਹ ਸੌਗੀ ਹੋਣੇ ਸ਼ੁਰੂ ਹੋ ਜਾਂਦੇ ਆ।
ਅੱਛਾ, ਕਹਿਣਾ ਮਤਲਬ ਜਿਹੜੀ ਵੀ ਕਿਸੇ ਨੇ ਚੀਜ਼ ਖਾਣੀ ਤਾਂ ਉਹ ਫਰੈਸ਼ ਬਣਾ ਕੇ ਹੀ ਖਿਲਾਉਂਦੇ ਆ।
ਹਾਂਜੀ ਭਾਜੀ, ਵੈਜਿਸ।
ਬਣੀ ਬਣਾਈ ਚੀਜ਼ ਨਹੀਂ, ਮੌਕੇ ਤੇ ਹੀ ਬਣਦੀ ਹੈ ਨਾ।
ਜੀ ਹਾਂਜੀ ਭਾਜੀ।
ਹਾਂਜੀ ਵੀਰ ਜੀ, ਦੱਸੋ ਤੁਹਾਡੀ ਸੋਹਣੀ ਜਿਹੀ ਦੁਕਾਨ ਦੇ ਉੱਪਰ ਖਾਣੇ ਦੇ ਕੀ ਕੀ ਆਰਡਰਸ ਨੇ, ਕੀ ਕੀ ਤੁਸੀਂ ਬਣਾਉਂਦੇ ਹੋ?
ਜਿਹੜੇ ਮੇਰੇ ਆਰਡਰਸ ਹੈਗੇ ਆ, ਮਤਲਬ ਕਿ ਸੈਂਡਵਿਚਸ ਆ, ਰੈਪਸ ਆ, ਸੈਲਡਸ ਆ, ਇਹ ਸਾਰਿਆਂ 'ਚ ਜਿਹੜੀ ਸਬਜ਼ੀਆਂ ਆ, ਉਹ ਬੇਸ ਆ ਸਾਰਿਆਂ ਦਾ। ਮਤਲਬ ਕਿ ਕੋਈ ਵੀ ਤੁਸੀਂ ਸੈਂਡਵਿਚ ਬਣਾਉਂਦੇ ਆ, ਰੈਪ ਬਣਵਾਉਂਦੇ ਆ ਜਾਂ ਸੈਲਡ ਆ, ਸਾਰਿਆਂ 'ਚ ਸਬਜ਼ੀ ਜ਼ਰੂਰ ਪੈਣੀ ਆ। ਟਮਾਟਰ, ਸ਼ਿਮਲਾ ਮਿਰਚ, ਪਿਆਜ਼, ਇਹ ਤਿੰਨ ਚੀਜ਼ਾਂ ਜਿਹੜੀ ਬੇਸ ਆ, ਭਾਵੇਂ ਜਿੰਨਾ ਮਰਜ਼ੀ ਚੀਜ਼ ਮਹਿੰਗੀ ਹੋ ਜਾਵੇ, ਉਹ ਆਣੀਆਂ ਹੀ ਆ ਤਿੰਨੇ।
ਅੱਛਾ, ਯਾਨੀ ਸਬਜ਼ੀਆਂ ਨਾਲ ਪੂਰਾ ਪਿਆਰ ਆ ਤੁਹਾਡਾ?
ਜੀ ਹਾਂ ਜੀ, ਮੈਂ ਸਬਜ਼ੀਆਂ ਖਿਲਾ ਖਿਲਾ ਕੇ ਜੀ ਰੋਪੜ ਵਾਲੇ ਦੀ ਧੁੰਨੀਆਂ ਹਰੀਆਂ ਕਰ ਦੇਣੀਆਂ। ਮਤਲਬ ਕਿ ਜਿਹੜਾ ਵੈਜੀ ਸੈਂਡਵਿਚ ਆ, ਉਹ 'ਚ ਕੱਲੀ ਸਬਜ਼ੀਆਂ ਆਉਂਗੀਆਂ, ਤੇ ਜਿਹੜਾ ਪੋਟੈਟੋ ਸੈਂਡਵਿਚ ਆ, ਉਹ 'ਚ ਜੀ ਉਬਲਿਆ ਹੋਇਆ ਆਲੂ ਤੇ ਮੈਰੀਨੇਟਡ ਹੁੰਦਾ ਆ, ਉਹ ਪਊਗਾ, ਸਬਜ਼ੀਆਂ ਦੇ ਨਾਲ ਪਊਗਾ। ਮਸ਼ਰੂਮ ਵਿੱਚ ਸਬਜ਼ੀਆਂ ਦੇ ਨਾਲ ਮਸ਼ਰੂਮ ਪਊਗਾ। ਮੈਕਸੀਕਨ ਸੈਂਡਵਿਚ ਵਿੱਚ ਜੀ ਕਿਡਨੀ ਬੀਨਸ ਹੁੰਦੇ ਆ, ਸਬਜ਼ੀਆਂ ਦੇ ਨਾਲ ਕਿਡਨੀ ਬੀਨਸ ਪਊਗੇ। ਤੰਦੂਰੀ ਪਨੀਰ 'ਚ ਪਨੀਰ ਪਊਗਾ, ਸਬਜ਼ੀਆਂ ਦੇ ਨਾਲ ਹੀ ਪਊਗਾ।
ਠੀਕ ਹੈ ਜੀ।
ਸੇਮ ਇਸੇ ਤਰ੍ਹਾਂ ਰੈਪਸ ਵਿੱਚ ਆ, ਸੈਲਡ ਵਿੱਚ ਵੀ ਆ। ਸੈਲਡ ਮੇਰੇ ਕੋਲ ਚਾਰ ਤਰ੍ਹਾਂ ਦੇ ਆ, ਵੈਜ ਆ, ਪ੍ਰੋਟੀਨ ਰਿਚ ਆ, ਇੱਕ ਬਿੰਗੋ ਸੈਲਡ ਆ ਜਿਹੜੇ ਪੈਕੇਟਸ ਵਿੱਚ ਬਣਦੇ ਆ, ਤੇ ਇੱਕ ਹੈਗਾ ਪਨੀਰ ਸੈਲਡ। ਦੋ ਸਾਈਜ਼ ਆ ਹਰੇਕ ਦੇ, ਸੈਲਡਸ ਦੀ ਵੀ ਤੇ ਸੈਂਡਵਿਚ।
ਚਲੋ, ਜਿਹੜੇ ਮੈਂ ਤੁਹਾਨੂੰ ਆਰਡਰ ਲਿਖਾਏ ਆ ਨਾ, ਤੁਸੀਂ ਉਹ ਦੋ ਤਿਆਰ ਕਰ ਦਿਓ।
ਜੀ ਹਾਂ।
ਤੇ ਤੁਸੀਂ ਇੱਥੇ ਆ ਸਕਦੇ ਹੋ, ਰੋਪੜ ਕਾਲਜ ਆਣਾ ਹੋਵੇ ਜਾਂ ਇੱਧਰੋਂ ਲੰਘਣਾ ਹੋਵੇ, ਤੁਹਾਨੂੰ ਪਤਾ ਹੀ ਆ, ਐਡਰੈਸ ਦੱਸਣ ਦੀ ਲੋੜ ਨਹੀਂ ਭਾਈ, ਸਾਰੇ ਯਾਦਾਂ ਜੁੜੀਆਂ ਹੋਈਆਂ ਰੋਪੜ ਕਾਲਜ ਦੇ ਨਾਲ। ਰੋਪੜ ਦੇ ਵਿੱਚ ਆਪਾਂ ਖੜ੍ਹੇ ਆ। ਸਾਡਾ ਪਿੰਡ ਜਿੱਦਾਂ ਚਮਕੌਰ ਸਾਹਿਬ ਆ, ਸਾਨੂੰ ਜ਼ਿਲ੍ਹਾ ਪੈ ਜਾਂਦਾ ਭਾਈ ਰੋਪੜ। ਸੋ ਆਹ ਪਿੱਛੇ ਹੋਸਟਲ ਆ, ਹੋਸਟਲ ਨਾਲ ਵੀ ਤੁਹਾਡੀਆਂ ਯਾਦਾਂ ਜੁੜੀਆਂ ਹੋਣੀਆਂ, ਤੁਸੀਂ ਦੇਖ ਸਕਦੇ ਹੋ। ਆਹ ਹੋਸਟਲ 'ਚ ਜਿਹੜੇ ਰਹੇ ਆ, ਉਹ ਵੀ ਸਾਰੇ ਕਮੈਂਟ ਕਰਕੇ ਦੱਸੋ। ਤੇ ਸਾਡੇ ਸਿੰਘ ਸਾਹਿਬ ਲੱਗੇ ਆ ਜੀ ਬਣਾਉਣ। ਕੀ ਬਣਾ ਰਹੇ ਆ ਜੀ ਆਪਾਂ ਇਹ, ਉਹ ਦੱਸੋ।
ਇਹ ਮੈਂ ਜੀ ਬਣਾ ਰਿਹਾ ਹਾਂ potato sandwich, classic potato sandwich, ਜਿਹੜੀ ਨਾਰਮਲੀ ਆਪਾਂ ਘਰ 'ਚ ਵੀ ਬਣਾਉਂਦੇ ਰਹਿੰਦੇ ਆ। ਤੇ ਮੇਰੇ ਕੋਲ ਜਿਹੜੇ ਸੈਂਡਵਿਚਸ ਦੇ ਬ੍ਰੈਡ ਆ, ਉਹ ਬਰਾਊਨ ਬ੍ਰੈਡ ਹੀ ਯੂਜ਼ ਕਰਦਾ ਮੈਂ।
ਅੱਛਾ, ਬਰਾਊਨ ਬ੍ਰੈਡ ਯੂਜ਼।
ਜੀ ਹਾਂਜੀ, ਵਾਈਟ ਬ੍ਰੈਡ ਨਹੀਂ ਯੂਜ਼ ਕਰਦਾ। ਆਹ ਜਿਹੜੀ ਮੈਂ ਲਾਈ ਆ, ਉਹ ਲਿਕੁਇਡ ਚੀਜ਼ ਆ। ਨਾ ਮੋਜ਼ਰੇਲਾ ਜਿੰਨਾ ਫੈਟ ਆ ਇਹ 'ਚ, ਨਾ ਹੀ ਮੇਯੋਨੀਜ਼ ਜਿੰਨੀ ਗੰਦਗੀ ਆ ਇਹ 'ਚ, ਸਮਝ ਲਓ।
ਚਲੋ, ਜਿਹੜੀ ਚੀਜ਼ ਖਿਲਾਉਂਦੇ, ਜਾਣੀ ਵਧੀਆ ਹੀ ਖਿਲਾਉਂਦੇ ਆ।
ਜੀ ਹਾਂਜੀ ਭਾਜੀ, ਸਪਾਈਸੀਨੈਸ ਪੁੱਛ ਕੇ ਖਿਲਾਉਂਦਾ ਮੈਂ, ਸਪਾਈਸੀਨੈਸ ਕਿੰਨੀ ਕੁ ਰੱਖਣੀ ਆ।
ਹਾਂ, ਸਪਾਈਸੀਨੈਸ ਪਾ ਦਿਓ ਥੋੜ੍ਹੀ।
ਠੀਕ ਹੈ ਭਾਜੀ।
ਸੋ
ਵੈਜੀਸ ਆ ਜੀ।
ਇਹ ਤੁਹਾਡਾ ਗ੍ਰੀਨ ਸਲਾਦ ਆ। ਉਹ ਦੂਜੇ 'ਚ ਕੀ ਹੈ ਜੀ ਸਾਹਮਣੇ ਅੱਗੇ?
ਉਹ 'ਚ ਪਨੀਰ ਆ ਜੀ।
ਅੱਛਾ, ਉਹਦੇ ਵੀ ਦਰਸ਼ਨ ਕਰਾ ਦਿਓ ਇੱਕ ਵਾਰ ਢੱਕਣ ਚੱਕ ਕੇ। ਆਹ ਦੇਖ ਲਓ ਜੀ, ਪਨੀਰ ਤਾਜ਼ਾ ਤਾਜ਼ਾ।
ਤੁਸੀਂ ਕਿਹਾ ਵੀ ਮਿਰਚਾਂ ਥੋੜ੍ਹੀਆਂ ਤੇਜ਼ ਖਾਂਦੇ ਆ, ਤੇ ਤੁਹਾਡੇ ਲਈ ਆਪਾਂ ਮਿਰਚਾਂ ਪਾ ਦਿੱਤੀਆਂ ਇਹ 'ਚ।
ਹਾਂਜੀ ਹਾਂਜੀ, ਆਪਾਂ ਮਿਰਚ ਤੇਜ਼ ਖਾਂਦੇ ਆ, ਪਤਾ ਹੀ ਆ ਤੁਹਾਨੂੰ।
ਇਹ
ਪੰਜਾਬੀਆਂ ਦੀ ਮਿਰਚ ਨਾਲ ਵੀ ਪੂਰੀ ਯਾਰੀ ਹੈ, ਲੱਸੀ ਨਾਲ ਵੀ ਪੂਰੀ ਯਾਰੀ ਹੈ, ਸਾਗ ਮੱਕੀ ਦੀ ਰੋਟੀ ਨਾਲ ਵੀ ਪੂਰੀ ਯਾਰੀ ਹੈ।
ਇਹ ਥੱਲੇ ਜੀ ਮੇਰਾ ਫਰਿੱਜ ਵਾ। ਅੱਛਾ। ਇਹਦੇ ਵਿੱਚ ਮੈਂ ਬਰਫ਼ ਤੇ ਬਾਕੀ ਸਬਜ਼ੀਆਂ ਰੱਖੀਆਂ ਹੋਈਆਂ, ਦੁੱਧ ਰੱਖਿਆ ਹੋਇਆ ਕੌਫੀ ਵਾਸਤੇ। ਅੱਛਾ। ਜੀ ਹਾਂਜੀ, ਬਾਕੀ ਆਹ ਦੂਸਰਾ ਸਮਾਨ ਆ ਪੈਕਿੰਗ ਲਈ।
ਠੀਕ ਆ।
ਆਹ ਮੈਂ ਜਿਹੜਾ ਪੋਟੈਟੋ ਕਿਹਾ ਸੀ ਤੁਹਾਨੂੰ, ਉਬਲਿਆ ਹੋਇਆ ਪਾਉਂਦਾ ਆ ਮੈਂ ਸਬਜ਼ੀ। ਇਹ 'ਚ ਵੀ ਕੋਈ ਤਲਿਆ ਹੋਇਆ ਤੇਲ ਜਾਂ ਕੁਛ ਨਹੀਂ ਹੈਗਾ ਇਹਦੇ ਵਿੱਚ ਵੀ। ਅੱਛਾ। ਥੋੜ੍ਹੀ ਜਿਹੀ ਮਿਰਚ, ਲੂਣ ਮਿਰਚ ਵਾਸਤੇ।
ਜੋ ਜੋ ਪਾਈ ਜਾਂਦੇ ਨਾਲ ਨਾਲ ਦੱਸੀ ਜਾਓ ਕੀ ਪਾਈ ਹੈ, ਕਿਹੜੀ ਸੌਸ ਪਾਈ ਹੈ।
ਸੌਸ ਪਾਈ ਹੈ ਭਾਜੀ ਲੂਣ ਮਿਰਚ ਵਾਸਤੇ ਇਹ। ਬਸ ਇਹਨੂੰ ਮਿਕਸ ਕਰਕੇ ਆਪਾਂ ਸੈਂਡਵਿਚ ਦੇ ਵਿੱਚ ਪਾ ਦੇਵਾਂਗੇ ਇਹਨੂੰ।
ਠੀਕ ਹੈ ਜੀ। ਜਿਹੜਾ ਸੈਂਡਵਿਚ ਤਿਆਰ ਹੋ ਰਿਹਾ, ਇਹਦਾ ਕੀ ਰੇਟ ਹੈ ਜੀ?
ਇਹਦਾ ਹੈਗਾ ਜੀ, ਜਿਹੜਾ ਆਹ ਵਾਲਾ ਸਾਈਜ਼ ਆ, ਆਪਾਂ ਘਰ 'ਚ ਯੂਜ਼ ਕਰਦੇ ਆ, ਇਹਦਾ 40 ਰੁਪਏ ਦਾ ਆ। ਇੱਕ ਜੀ ਜੰਬੋ ਸਾਈਜ਼ ਵੀ ਹੈਗਾ ਮੇਰੇ ਕੋਲ, ਉਹ ਵੀ ਬਰਾਊਨ ਬ੍ਰੈਡ ਹੀ ਆ। ਉਹਦੇ ਚਾਰ ਪੀਸ ਹੋ ਜਾਂਦੇ ਆ ਜੀ। ਆਹ ਵਾਲਾ ਸਾਈਜ਼, ਇਹ ਹੈਗਾ ਜੀ 80 ਰੁਪੀਸ ਦਾ ਆ।
ਠੀਕ ਹੈ ਜੀ।
ਇਹ ਜਿਹੜੇ ਆਹ ਵਾਲੇ ਛੋਟੇ ਆ, ਉਹ ਇਹਦੇ ਪਰ ਗੈਸ ਟੋਸਟ ਹੋਣਗੇ। ਜੀ। ਤੇ ਜਿਹੜਾ ਬੜੇ ਵਾਲਾ ਆ, ਉਹ ਇਹਦੇ ਪਰ ਗੈਸ ਗ੍ਰਿਲ ਹੋਣਗੇ।
ਠੀਕ ਹੈ ਜੀ।
ਜੀ। ਇਸ ਟਾਈਮ ਤੇ ਆਪਾਂ ਜੀ ਮਿਨੀ ਸੈਂਡਵਿਚ ਬਣਾ ਰਹੇ ਹਾਂ।
ਠੀਕ ਹੈ ਜੀ।
ਬਸ ਫਿਲਿੰਗ ਆਪਣੀ ਜੀ ਤਿਆਰ ਆ।
ਪਰਮਾਤਮਾ ਮਿਹਰ ਕਰੇ, ਸ਼ੌਂਕ ਹੁੰਦਾ ਹਰ ਇੱਕ ਬੰਦੇ ਦਾ। ਕਹਿੰਦੇ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਸੋ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਆ। ਸੋ ਪੰਜਾਬੀ ਵੀਰਾਂ ਨੂੰ ਜ਼ਰੂਰ ਸਪੋਰਟ ਕਰੋ, ਜਿਹੜੇ ਵੀ ਸਾਡੇ ਪੰਜਾਬੀ ਵੀਰ ਕੋਈ ਵੀ ਕੰਮ ਕਰਦੇ ਆ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜ਼ਰੂਰ ਮੈਂ ਬਲੌਗ ਬਣਾਉਂਦਾ, ਮੈਂ ਸਾਰਿਆਂ ਦੇ ਬਣਾਉਂਦਾ, ਮੈਂ ਆਪਣੇ ਵੱਲੋਂ ਸਾਰਿਆਂ ਨੂੰ ਸਪੋਰਟ ਕਰਦਾ। ਸੋ ਆਹ ਵੀਰ ਮੈਂ ਦੇਖਿਆ ਸਾਹਮਣੇ ਖੜ੍ਹਾ, ਮੈਂ ਕਿਹਾ ਚਲੋ ਇੱਕ ਅਲੱਗ ਜਿਹੀ ਰੇਹੜੀ ਲੱਗੀ ਹੋਈ ਆ, ਬਹੁਤ ਸੋਹਣੀ ਲੱਗੀ, ਦੂਰੋਂ ਸੋਹਣੀ ਲੱਗਦੀ ਹੈ, ਛਾਂ ਹੈ, ਉੱਪਰ ਤੁਸੀਂ ਦੇਖ ਸਕਦੇ ਹੋ। ਬਾਰਿਸ਼ ਵੀ ਆ ਜਾਏ, ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਮੀਂਹ ਉੱਤੇ ਲੱਗ ਜਾਊਗਾ, ਪੂਰਾ ਛਤਰੀ ਦਾ ਕੰਮ ਦਿੰਦੀ ਹੈ। ਸੋ ਜਿਹੜੇ ਰੋਪੜ ਆਏ, ਜ਼ਰੂਰ ਇੱਥੇ ਆ ਕੇ ਜਾਇਓ, ਸਾਡੇ ਵੀਰ ਨੂੰ ਜ਼ਰੂਰ ਸਪੋਰਟ ਕਰਿਓ। ਜੋ ਤੁਹਾਡਾ ਖਾਣ ਨੂੰ ਜੀ ਕਰੇ ਇੱਥੇ ਆ ਕੇ ਤੁਸੀਂ, ਆਹ ਮੀਨੂ ਦੱਸਿਆ ਵੀਰ ਨੇ ਪਹਿਲਾਂ ਸਾਰਾ ਕੀ ਕੀ ਹੈ ਇੱਥੇ, ਸੋ ਬਹੁਤ ਕੁਝ ਹੈ ਤੁਹਾਡੇ ਲਈ। ਤੇ ਰੋਪੜ ਵਾਲਿਆਂ ਨੂੰ ਵੀ ਬੇਨਤੀ ਆ, ਤੁਹਾਡੇ ਤਾਂ ਚਲੋ ਸ਼ਹਿਰ 'ਚ ਆ, ਹੋਰ ਜਿਹੜੇ ਵੀ ਬਾਹਰੋਂ ਇੱਥੋਂ ਗਏ ਵੇ ਆ, ਮੁੰਡੇ ਕੁੜੀਆਂ ਬਾਹਰ ਪ੍ਰਦੇਸਾਂ ਦੇ ਵਿੱਚ ਵਾਪਸ ਘਰਾਂ ਨੂੰ ਆਉਂਦੇ ਆ ਜਾਂ ਪਿੰਡਾਂ ਜਾਂਦੇ ਆ, ਰੋਪੜ ਤਕਰੀਬਨ ਸਾਡੇ ਏਰੀਏ ਵਾਲੇ ਘੁੰਮਣ ਆ ਹੀ ਜਾਂਦੇ ਆ। ਸੋ ਜ਼ਰੂਰ ਸਾਡੇ ਵੀਰ ਕੋਲ ਆ ਕੇ ਜਾਇਓ, ਟੇਸਟ ਕਰਕੇ ਜਾਇਓ।
ਆ ਵੀਰੇ, ਫਿਲਿੰਗ ਪਾਤੀ ਆ ਤੁਹਾਡੀ ਵੈਜੀ ਤੇ ਪੋਟੈਟੋ ਦੀ।
ਠੀਕ ਆ।
ਤੇ ਉੱਪਰ ਮੈਂ ਹਜੇ ਵੇਰਕਾ ਦਾ ਬਟਰ ਲਾਇਆ ਏ। ਅੱਛਾ। ਇੱਕ ਪਾਸੇ ਲਾਇਆ। ਤੇ ਇਹਨੂੰ ਜੀ।
ਵੇਰਕਾ ਦਾ ਬਟਰ। ਪੰਜਾਬੀਆਂ ਦੀ ਸ਼ਾਨ ਵੇਰਕਾ। ਵੇਰਕਾ ਬ੍ਰਾਂਡ ਵੀ ਪੂਰਾ ਚੱਲ ਰਿਹਾ, ਤੁਹਾਨੂੰ ਪਤਾ ਹੈ।
ਆਪਾਂ ਆਪਣੇ ਉਹਨੂੰ ਸਪੋਰਟ ਕਰੀਏ ਤਾਂ ਆਪਣੀ ਗੱਲ ਹੈ ਜੀ। ਵੇਰਕਾ ਆਪਣੀ ਡੇਅਰੀ ਆ। ਇਹ ਇੱਕ ਬੰਦੇ ਨੇ ਖਾਣਾ, ਫਿਰ ਤਾਂ ਮੈਂ ਇਹਨੂੰ ਐਜ਼ ਅ ਬਰਗਰ ਪੈਕ ਕਰਦਾ ਆ ਵੀ ਫੁੱਲ ਪੀਸ ਰੱਖ ਕੇ। ਹੁਣ ਸਮਝ ਲਓ ਕਿ ਜਿੱਦਾਂ ਹੁਣ ਦੋ ਬੰਦੇ ਆ, ਤਾਂ ਉਸ ਹਿਸਾਬ ਨਾਲ ਫਿਰ ਮੈਂ ਕੱਟ ਕਰਕੇ ਉਹਨੂੰ ਪਲੇਟ ਵਿੱਚ ਸਰਵ ਕਰਦਾ ਹਾਂ।
ਠੀਕ ਆ।
ਤੇ ਪੈਕਿੰਗ ਵੀ ਹੁੰਦੀ ਆ, ਤੇ ਪੈਕਿੰਗ ਵੀ ਆਪਣੀ ਜੀ ਪਲਾਸਟਿਕ ਫ੍ਰੀ ਆ। ਤੇ ਐਨਵਾਇਰਮੈਂਟ ਦਾ ਵੀ ਇਸੇ ਤਾਂ ਹੀ ਕਰਕੇ ਗਰੀਨ ਪਲੇਟ ਨਾਮ ਰੱਖਿਆ ਕਿ ਵੀ ਛੋਟੀ ਤੋਂ ਛੋਟੀ ਚੀਜ਼ ਦਾ ਧਿਆਨ ਰੱਖਿਆ ਗਿਆ।
ਸੋ ਸਾਡੇ ਵੀਰ ਦਾ ਕਿੱਤਾ ਇਹ ਰੋਜੀ ਰੋਟੀ ਹੈ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ, ਜਰੂਰ ਸਾਰੇ ਆ ਕੇ ਜਾਇਓ, ਸਪੋਰਟ ਕਰਿਓ।
ਇੱਕ ਸੋਚ ਸੀਗੀ ਜੀ ਐਜ਼ ਅ ਯੰਗਸਟਰ, ਜਿੱਦਾਂ ਕਿ ਅਸੀਂ ਉੱਭਰ ਰਹੇ ਹਾਂ ਹੁਣ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ।
ਕਿੰਨੀ ਕੁ ਉਮਰ ਆ?
ਮੇਰੀ 29 ਆ ਭਾਜੀ।
ਠੀਕ ਆ।
ਤੇ ਵੈਸੇ ਤਾਂ ਮੈਂ ਗੁਜਰਾਤ ਦਾ ਜੰਮਿਆ ਪਲਿਆ ਆ। ਅੱਛਾ। ਤੇ 2, 3, 2.5 ਸਾਲ ਹੋਏ ਆ ਸਾਨੂੰ ਇੱਥੇ ਪੰਜਾਬ ਮੂਵ ਹੋਏ ਨੂੰ।
ਤੇ ਗੁਜਰਾਤੀ ਬੋਲ ਲੈਂਦੇ ਆ?
ਜੀ ਹਾਂਜੀ, ਪੂਰੀ ਬੋਲਦੇ ਆ ਜੀ, ਉੱਥੇ ਦੇ ਜੰਮੇ ਪਲੇ ਆ ਜੀ।
ਉੱਥੇ ਕਿਆ ਬੋਲਦੇ ਨੇ? ਕੇਮ ਛੋ?
ਕੇਮ ਛੋ ਜੀ ਭਾਜੀ, ਉਹ ਕਿੱਦਾਂ?
ਉਹਦਾ ਰਿਪਲਾਈ?
ਮਜ਼ਾਮਾ ਜੀ।
ਹਾਂ, ਮਜ਼ਾਮਾ ਛੇ।
ਜੀ ਭਾਜੀ।
ਸੋ ਗੁਜਰਾਤ ਦੇ ਵਿੱਚ ਹੀ ਤਕਰੀਬਨ ਬਹੁਤ ਪੰਜਾਬੀ ਵਸਦੇ ਆ ਜੀ, ਹਨਾ?
ਜੀ, ਬਹੁਤ ਆ ਭਾਜੀ। ਆਹ ਬਣ ਗਿਆ ਜੀ ਸਾਡਾ
ਸੈਂਡਵਿਚ ਤਿਆਰ ਹੋ ਗਿਆ ਤੇ ਪੈਕ ਹੋ ਰਿਹਾ ਜੀ।
ਮਿਨੀ ਸੈਂਡਵਿਚ ਆ ਇਹ।
ਹਾਂ, ਮਿਨੀ ਸੈਂਡਵਿਚ।
ਜੀ, ਮਿਨੀ ਕਲਾਸਿਕ ਪੋਟੈਟੋ ਸੈਂਡਵਿਚ ਆ।
ਇਹਦਾ ਰੇਟ 40 ਰੁਪਏ ਸੀ ਨਾ?
ਜੀ ਹਾਂਜੀ ਭਾਜੀ, ਇਹਦਾ 40 ਆ। ਉਹ ਆਪਣਾ ਭਾਜੀ ਪੋਟੈਟੋ ਸੈਂਡਵਿਚ ਹੋ ਗਿਆ ਤਿਆਰ।
ਠੀਕ ਆ ਜੀ।
ਕੰਡੀਮੈਂਟਸ ਵੀ ਨਾਲ ਹੈ ਅੰਦਰ। ਹੁਣ ਆਪਾਂ ਬਣਾਉਣ ਲੱਗੇ ਹਾਂ ਭਾਜੀ ਪਨੀਰ ਸੈਲਡ, ਜਿੱਦਾਂ ਤੁਸੀਂ ਕਿਹਾ ਆ ਮੈਨੂੰ ਬਣਾਉਣ ਉਹਦੇ ਵਿੱਚ ਜ਼ਿਆਦਾਤਰ ਮੇਰੇ ਪੈਂਦੀਆਂ ਹੈਗੀਆਂ ਵੈਜਿਸ, ਸਬਜ਼ੀਆਂ।
ਜੀ, ਜੀ, ਜੀ। ਉਹ ਆ ਗਈ ਜੀ ਸਬਜ਼ੀਆਂ, ਸਲਾਦ ਆ ਜੀ।
ਜੀ, ਤੇ ਤੁਸੀਂ ਮੈਨੂੰ ਪਨੀਰ ਸੈਲਡ ਬਣਾਉਣ ਨੂੰ ਕਿਹਾ ਆ।
ਬਿਲਕੁਲ, ਬਿਲਕੁਲ ਜੀ।
ਤੇ ਆਪਾਂ ਪਾਵਾਂਗੇ ਜੀ ਪਨੀਰ। ਜੀ, ਇਹ ਸੋਇਆ ਪਨੀਰ ਨਹੀਂ ਹੈਗਾ।
ਅੱਛਾ, ਸੋਇਆ ਪਨੀਰ ਨਹੀਂ ਹੈਗਾ।
ਨਹੀਂ ਜੀ, ਇਹ ਨਾਰਮਲ।
ਹਾਂ, ਮੈਂ ਦੇਖਿਆ ਕਈ ਵਾਰ ਸੋਇਆ ਪਨੀਰ ਯੂਜ਼ ਕਰਦੇ ਆ ਜ਼ਿਆਦਾ, ਅਗਲਾ ਕਹਿੰਦਾ ਵੀ ਸਸਤਾ ਪੈ ਜਾਂਦਾ।
ਸਸਤਾ ਪੈ ਜਾਂਦਾ, ਇਹ ਦੁੱਧ ਵਾਲਾ ਹੀ ਆ। ਓਕੇ। ਹੁਣ ਜੇ ਤੁਸੀਂ ਇੱਥੇ ਖਾਣੀ ਹੁੰਦੀ ਆ ਤਾਂ ਫਿਰ ਮੈਂ ਕੀ ਕਰਨਾ ਸੀ, ਇੱਕ ਲੇਅਰ ਪਾਣੀ ਸੀ ਸੌਸੇਜ ਦੀ। ਜੇ ਤੁਸੀਂ ਚਾਹੁੰਦੇ ਤਾਂ ਮੈਂ ਇੱਕ ਲੇਅਰ ਪਾਉਂਦਾ, ਨਹੀਂ
ਹਾਂ, ਨਾ, ਸੌਸੇਜ ਐਡ ਕਰ ਦਿਓ, ਕੋਈ ਚੱਕਰ ਨਹੀਂ।
ਜੀ, ਕਈ ਕਸਟਮਰ ਹੁੰਦੇ ਆ ਕਿ ਜੀ, ਤੋ ਇੱਕ ਲੇਅਰ ਪਾਣਾ, ਜੋ ਹੁਣ ਪੈਕਿੰਗ ਕਰਨੀ ਆਪਾਂ।
ਚਟਪਟਾ ਜਿਹਾ ਹੀ ਖਾਂਦੇ ਆਪਾਂ ਤਾਂ। ਹਾਂਜੀ।
ਇਹਦੇ ਉੱਪਰ ਲਾਣਾ ਆਪਾਂ ਢੱਕਣ।
ਠੀਕ ਹੈ ਜੀ।
ਫਿਰ ਹੁਣ ਕੋਈ ਦੋ ਲੇਅਰ ਗੱਭੇ ਹੀ ਪਾ ਦੇਣਾ ਤਾਂ ਕਿ ਇਹਨੂੰ ਨਾ ਲੱਗੇ, ਵੇਸਟੇਜ ਨਾ ਜਾਵੇ ਚੀਜ਼ ਦੀ।
ਓਕੇ, ਓਕੇ। ਇਹ ਕਿਹੜੀ ਚੱਲੀ ਹੈ ਸੌਸ ਜੀ?
ਇਹ ਜੀ ਲਿਕੁਇਡ ਚੀਜ਼ ਆ।
ਠੀਕ ਹੈ ਜੀ।
ਚੀਜ਼ ਦੀ ਜਗ੍ਹਾ ਦਿੱਤੀ ਆ ਇਹ। ਆਹ ਥੋੜ੍ਹੀ ਜਿਹੀ ਸਪਾਈਸੀਨੈਸ ਵਾਸਤੇ ਪਾਈ ਆ ਭਾਜੀ।
ਠੀਕ ਹੈ।
ਤੇ ਆਹ ਭਾਜੀ ਹੈਗੀ ਆ ਗ੍ਰੀਨ ਮਿੰਟ ਆ ਭਾਜੀ।
ਕੁਝ ਵੱਖਰਾ, ਕੁਝ ਡਿਫਰੈਂਟ ਜਿਹਾ ਨਾ ਸੈਲਡ ਦੇ ਨਾਲ ਬਹੁਤ ਵਧੀਆ ਸਾਡਾ ਵੀਰ ਤਿਆਰ ਕਰ ਰਿਹਾ।
ਫੇਰ ਭਾਜੀ ਵੈਜਿਸ ਆ ਗਈਆਂ ਭਾਜੀ।
ਗ੍ਰੀਨ ਸੈਲਡ ਵੈਸੇ। ਉਸ ਫਾਸਟ ਫੂਡ ਖਾਣ ਨੂੰ ਜੀ ਕਰੇ, ਇਹ ਚੀਜ਼ ਮੈਂ ਕਹਿੰਦਾ ਆ ਕੇ ਖਿਲਾ ਦਿਓ ਬੱਚਿਆਂ ਨੂੰ ਤਾਂ ਜ਼ਿਆਦਾ ਵਧੀਆ।
ਭਾਜੀ, ਆਪਾਂ ਸੋਚਦੇ ਹਾਂ ਕਿ ਅੱਜ ਕੱਲ੍ਹ ਦਾ ਯੰਗਸਟਰ ਇਸ ਚੀਜ਼ ਨੂੰ ਲੈ ਕੇ ਵੀ ਉਹ ਨਹੀਂ ਹੋਊਗਾ, ਜਾਗਰੂਕ ਨਹੀਂ ਹੈਗਾ, ਪਰ ਭਾਜੀ ਮੈਨੂੰ ਮੰਨੋ ਤੁਸੀਂ, 100 ਵਿੱਚੋਂ ਮੇਰੇ ਕੋਲ 90% ਬੰਦਾ ਯੰਗਸਟਰ ਆ ਰਿਹਾ ਸੈਲਡ ਖਾਣ ਨੂੰ ਭਾਜੀ।
ਅੱਛਾ।
ਜੀ ਭਾਜੀ।
ਮਤਲਬ ਨੌਜਵਾਨ ਪੀੜ੍ਹੀ ਸਪੋਰਟ ਕਰ ਰਹੀ ਹੈ ਇਸ ਚੀਜ਼ ਨੂੰ, ਪਸੰਦ ਕਰ ਰਹੀ ਹੈ।
ਜੀ, ਜੀ, ਜੀ।
ਸੋ ਤੁਸੀਂ ਵੀ ਸਾਰੇ ਜਿੰਨੇ ਵੀ ਸਾਡੇ ਫਾਲੋਅਰ ਆ, ਸਾਰੇ ਜ਼ਰੂਰ ਇੱਥੇ ਆਓ।
ਇਹ ਸੀਗਾ ਜੀ ਪਨੀਰ ਸੈਲਡ। ਹੁਣ ਥੋੜ੍ਹਾ ਜਿਹਾ ਇਹ 'ਚ ਆਊਗਾ ਜੀ ਗਾਰਨਿਸ਼ਿੰਗ ਵਾਸਤੇ ਸਵੀਟ ਕੋਰਨ।
ਅੱਛਾ ਜੀ।
ਜੀ, ਸਾਰਾ ਕੁਝ ਆਪਸ਼ਨਲ ਜੀ, ਇਹ ਤਾਂ 60 ਰੁਪੀਸ ਆ।
ਇਹਦਾ ਪ੍ਰਾਈਸ ਕੀ ਆ, ਉਹ ਵੀ ਦੱਸ ਦਿਓ।
ਜਿਹੜਾ ਇਹ ਆ, ਇਹ ਮਿਨੀ ਆ, ਇਹ 60 ਰੁਪੀਸ ਦਾ ਪਨੀਰ ਦਾ। ਅੱਛਾ। ਕੱਲਾ ਵੈਜ ਹੀ 40 ਦਾ ਆ। ਪ੍ਰੋਟੀਨ ਰਿਚ ਜਿਹੜਾ, ਉਹ ਚ ਕਿਡਨੀ ਬੀਨਸ ਪੈਂਦੀਆਂ, ਮਤਲਬ ਕਿ ਰਾਜਮਾ ਦੀ ਛੋਟੀ ਭੈਣ, ਉਹ ਹੈਗੀ 50 ਦਾ। ਇਹ ਹੈਗਾ ਛੋਟੇ ਵਾਲਾ, ਇੱਕ ਬੜਾ ਵੀ ਹੈਗਾ, ਉਹ ਫੁੱਲ ਹੈ, ਉਹ ਵੈਜ ਹੀ ਹੈਗਾ 80 ਦਾ, ਪ੍ਰੋਟੀਨ ਰਿਚ ਹੈਗਾ 90 ਦਾ ਤੇ ਪਨੀਰ ਵਾਲਾ ਹੈਗਾ 100 ਦਾ।
ਠੀਕ ਆ ਜੀ।
ਜੀ ਹਾਂਜੀ ਭਾਜੀ।
ਜਿਹੜਾ ਵੀ ਤੁਹਾਡਾ ਫੇਵਰੇਟ ਆ ਬਾਈ, ਤੁਹਾਨੂੰ ਪਤਾ ਜੀ ਆਪਾਂ ਨੂੰ ਚਟਪਟਾ ਜਿਹਾ ਖਾਣਾ ਸਵਾਦ ਆ, ਪਨੀਰ ਨਾਲ ਮੈਂ ਕਿਹਾ ਤਾਲਮੇਲ ਕਰੀਏ ਸਲਾਦ ਦਾ।
ਜੀ।
ਸੋ ਮੈਂ ਵੀਰ ਕੋਲ ਵੀ ਪਹਿਲੀ ਵਾਰ ਆਇਆ, ਸੋ ਪਹਿਲੀ ਵਾਰ ਆਇਆ ਤੇ ਪਹਿਲੀ ਵਾਰ ਬਲੌਗ ਬਣਾਇਆ ਵੀਰ ਦਾ। ਸੋ ਸਾਰੇ ਜਰੂਰ ਪਿਆਰ ਦਿਓ, ਸਪੋਰਟ ਕਰਿਓ, ਸ਼ੇਅਰ ਕਰਿਓ, ਫੋਲੋ ਵੀ ਕਰਿਓ, ਇੰਸਟਾਗ੍ਰਾਮ ਵਾਲੇ ਵੀ, ਯੂਟਿਊਬ ਵਾਲੇ ਵੀ ਤੇ ਫੇਸਬੁੱਕ ਵਾਲੇ ਵੀ।
ਜੀ, ਆਹ ਹੈਗਾ ਜੀ ਓਲਿਵ ਪੈ ਗਿਆ ਆਪਣਾ, ਬਾਹਰੀ ਫਰੂਟ ਆ ਗਿਆ ਇਹ 'ਚ। ਤੇ ਥੋੜ੍ਹੀ ਜਿਹੀ ਸਪਾਈਸੀਨੈਸ ਤੁਹਾਨੂੰ ਚਟਪਟਾ ਪਸੰਦ ਆ।
ਤੇ ਰੈਡੀ ਆ ਜੀ?
ਆਹ ਹੁਣ ਆਪਾਂ ਕਰਤਾ ਪੈਕ।
ਠੀਕ ਹੈ ਜੀ।
ਸੈਲਡ ਵਾਸਤੇ ਇਦਾਂ ਕਿ ਜਿਹੜੀ ਵੈਜਿਸ ਹੁੰਦੀਆਂ, ਫਰੈਸ਼ ਹੁੰਦੀਆਂ, ਜੂਸੀ ਹੁੰਦੀਆਂ, ਇਹ 'ਚ ਥੋੜ੍ਹਾ ਜਿਹਾ ਉਹ ਹੁੰਦਾ, ਜੂਸੀਪਨ ਹੁੰਦਾ, ਤਾਂ ਕਰਕੇ ਫਿਰ ਸਾਨੂੰ ਐਲੂਮੀਨੀਅਮ ਫੋਇਲ ਵਾਲਾ ਯੂਜ਼ ਕਰਨਾ ਪੈਂਦਾ। ਜੇ ਇਹਦੇ ਕੋਈ ਆਪਸ਼ਨ ਨਹੀਂ ਹੈਗਾ ਹੋਰ, ਜਿੱਦਾਂ ਕੋਈ ਹੋਰ ਪੇਪਰ ਦਾ ਯੂਜ਼ ਕਰੀਏ, ਵਰਤੀਏ ਆਪਾਂ ਕੰਟੇਨਰ।
ਮੈਂ ਜਦੋਂ ਵੀਰ ਕੋਲ ਆਇਆ ਨਾ, ਤਾਂ ਵੀਰ ਦਾ ਜਦੋਂ ਮੈਂ ਸ਼ੁਰੂ ਕਰਿਆ, ਮਾਈਕ ਲਗਾਏ, ਤੇ ਵੀਰ ਨੇ ਮੈਨੂੰ ਗੱਲ ਪੁੱਛੀ ਇੱਕ ਵੀ ਇਹਦੇ ਚਾਰਜਿਸ ਕੀ ਆ, ਤੇ ਮੈਂ ਉਹਦਾ ਜਵਾਬ ਕੀ ਦਿੱਤਾ, ਉਹ ਸਾਡਾ ਵੀਰ ਦੱਸੂਗਾ। ਮੇਰਾ ਜਵਾਬ ਕੀ ਸੀ?
ਬਾਈ ਜੀ ਕਹਿੰਦੇ ਮੈਂ ਚਾਰਜਿਸ ਨਹੀਂ ਲੈਂਦਾ, ਮੈਂ ਆਰਡਰ ਦਿੰਦਾ ਆ। ਤੇ ਆਰਡਰ ਦੇ ਜਿਹੜੇ ਪੈਸੇ ਹੁੰਦੇ ਆ, ਉਹ ਮੈਂ ਦੇ ਕੇ ਪੇਡ ਵੀਡੀਓ ਬਣਾਉਂਦਾ ਆ। ਚਾਰਜਿਸ ਲੈਂਦਾ ਨਹੀਂ, ਚਾਰਜਿਸ ਦਿੰਦਾ ਆ।
ਸੋ ਮੈਂ ਜਿਹਦੇ ਵੀ ਬਲੌਗ ਬਣਾਇਆ ਨਾ ਜੀ, ਆਪਣਾ ਇੱਕ ਅਸੂਲ ਰਿਹਾ, ਉੱਥੋਂ ਚੀਜ਼ ਜ਼ਰੂਰ ਲੈਣੀ ਹੈ ਔਰ ਪੈਸੇ ਦੇ ਕੇ ਲੈਣੀ ਹੈ। ਸੋ ਕਈ ਬਲੌਗਰ ਕਰਦੇ ਹੋਣਗੇ ਵੀ ਯਾਰ ਪੈਸੇ ਦੇ ਦਿਓ ਜਾਂ ਇਹ ਕਰ ਦਿਓ, ਆਪਾਂ ਹਲੇ ਉਹ ਕੰਮ ਸ਼ੁਰੂ ਨਹੀਂ ਕਰਿਆ, ਨਾ ਆਪਾਂ ਰੱਬ ਇਹੋ ਜਿਹਾ ਕਰਾਵੇ। ਹਾਂ, ਕਦੇ ਪ੍ਰਮੋਸ਼ਨਾਂ ਕਰਨਾ ਪੈ ਗਈਆਂ, ਕਿਤੇ ਲੋਕੇਸ਼ਨ ਤੇ ਦੂਰ ਜਾਣਾ ਪੈ ਗਿਆ, ਫਿਰ ਚਾਰਜਿਸ ਲੈ ਲਾਂਗੇ ਕਿਤੇ, ਕਿਤੋਂ ਸਪੈਸ਼ਲੀ ਆਰਡਰ ਆਏ। ਪਰ ਤੁਸੀਂ ਐਸੇ ਤਰ੍ਹਾਂ ਬਲੌਗਾਂ ਨੂੰ ਪਿਆਰ ਦਿੰਦੇ ਰਹੋ, ਸਾਰੇ ਤੁਸੀਂ ਬਹੁਤ ਪਿਆਰ ਕਰਦੇ ਹੋ। ਤੇ ਵੀਰ ਜੀ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਭਾਜੀ।
ਤੁਹਾਡਾ ਧੰਨਵਾਦ ਜੀ। ਹਮੇਸ਼ਾ ਚੜ੍ਹਦੀ ਕਲਾ ਚ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਰੂਰ ਵੀਡੀਓ ਸ਼ੇਅਰ ਕਰੋ, ਸਾਡੇ ਵੀਰ ਨੂੰ ਸਪੋਰਟ ਕਰਿਓ ਤੇ ਜਰੂਰ ਰੋਪੜ ਕਾਲਜ ਆਏ ਤਾਂ ਜਰੂਰ ਇੱਥੇ ਰੁਕ ਕੇ ਜਾਇਓ, ਗ੍ਰੀਨ ਸੈਲਡ ਖਾ ਕੇ ਜਾਇਓ, ਕੋਲਡ ਕਾਫੀ, ਹੋਰ ਬਹੁਤ ਆਰਡਰਸ ਨੇ ਤੁਹਾਨੂੰ ਦੱਸੇ ਹੋਏ ਵੀਡੀਓ 'ਚ ਪਹਿਲਾਂ, ਤੇ ਵੀਡੀਓ ਸਾਰੇ ਜਰੂਰ ਸ਼ੇਅਰ ਕਰ ਦਿਓ। Thank you very much. Okay ਜੀ।